ਕਾਲ ਜੀ ਮੈਂ ਹਰਜੂਤ ਸਿੰਘ ਬੈਂਕਸ ਅੱਜ ਮਿਤੀ 5 ਸਤੰਬਰ ਰਾਤ 9 ਵਜੇ ਦਾ ਇਹ ਅਪਡੇਟ ਹੈ ਇਸ ਵਕਤ ਜੋ ਪਾਖਰੇ ਚੋਂ ਆਊਟਫਲੋ ਹੋ ਰਿਹਾ ਹੈ ਉਹ 70000 ਕਿਊਸਿਕ ਚੱਲ ਰਿਹਾ ਹੈ ਦੁਪਹਿਰ ਦਾ ਤੇ ਉਸ ਦੇ ਨਾਲ ਕਾਫੀ ਜਿਹੜਾ ਹੈ 70000 ਕਿਊਸਿਕ ਚੋਂ ਇਹ ਦਾ ਡਾਊਨਸਟ੍ਰੀਮ ਹੈ ਉਹ -18000 ਤਲਕ ਪਰ 5050000 ਜਿਹੜਾ ਹੈ 7 ਲਿਟਰ ਪਾਣੀ ਹੈ ਜੋ ਕੱਲ ਨਾਲੋਂ ਕਾਫੀ ਘਟ ਹੈ ਤਾਂ ਕਿ ਜਿਹੜਾ ਸਾਡੇ ਲਿਹਾਂੜੇ ਜਬਨ ਟੁੱਟਿਆ ਸੀ ਤੇ ਜਿੱਥੇ ਤੇ ਵੀ ਹੈ ਉੱਥੇ ਅਸੀਂ ਉਸ ਨੂੰ ਦੇਖਦੇ ਹੋਏ ਇਹ ਪਾਣੀ ਘਟਾਇਆ ਸੀ ਤੇ ਹੁਣ ਕੁਦਰਤੀ ਜਿਹੜਾ ਇਸ ਵਕਤ ਉਤੋਂ ਵੀ ਇੰਫਲੋ ਘਟ ਗਿਆ ਤਾਂ ਹਜੇ ਇਹੀ ਪਾਣੀ ਇੱਦਾਂ ਚੱਲ ਨੂੰ ਰਾਹਤ ਨਹੀਂ ਗੱਲ ਲਿਆ ਕਿ ਡੈਮ ਦਾ ਜਿਹੜਾ ਲੈਵਲ ਹੈ ਉਹ ਘਟ ਰਿਹਾ 1678.40 ਫੁੱਟ ਹੋ ਗਿਆ ਤਾਂ ਇਹ ਅਜ ਵੀ ਉਹ ਭਾਵੇਂ ਕੁਝ ਪੁਆਇੰਟਾਂ ਜੀ ਘਟਿਆ ਹੋਵੇ पर वो घट रहा उम्मीद है सवेर तक होर घटेगा एक राहत की खबर बहुत परमात्मा ने कृपा की है हल्की की रिपोर्ट है जी कि पत्ती दिखाई बोट चाहिए पहुँच गई पर अच एक मैडिकल एमरजेंसी के दौरान जोड़ा है मेरी एन डी आर एफ की दो बोट से वो टोटली उत्तर डिफलेट हो गई शायद पानी घटन करके तो दोबारा दो बोट्स होर भेज रहे हैं एक स्नेक बाइट हुई सी स्नेक बाइट न ਮ ਹਮ ਗਰਮਿੰਟ ਹਸਪੀਟਲ ਸੈਕਟਰ 32 ਰੈਫਰ ਕਰਨਾ ਪਿਆ ਕਿ ਪੇਸ਼ੈਂਟ ਦੀ ਕੰਡੀਸ਼ਨ ਕ੍ਰਿਟੀਕਲ ਹੈ ਮੈਂਦਲੀ ਕੰਨਾ ਕਾਫੀ ਹਾਲਾਤ ਖਰਾਬ ਹੋ ਗਏ ਸੀ ਮੈਂ ਨੂਟ ਪੁਬਲੀ ਵਾਲੇ ਸਾਰੇ ਸਾਡੇ ਵੀਰਾਂ ਦਾ ਉੱਥੇ ਸਾਡੇ ਚੇਅਰਮੈਨ ਸਾਹਿਬ ਨੇ ਮੋਰਚਾ ਸਾਹਮਣੇ ਆਸੀ ਕੋਰਸ਼ਮੀ ਬਹੁਤ ਸਾਰੇ ਨੌਜਵਾਨ ਮੈਂ ਕਿਹੜਾ ਕਿਹੜਾ ਨਾਮ ਲਵਾਇਆ ਜੱਸ ਸੀ ਬਹੁਤ ਸਾਰੇ ਨੌਜਵਾਨਾਂ ਨੇ ਉੱਥੇ ਮੋਰਚਾ ਸਾਹਮਣੇ ਜਿਹੜਾ ਹੈ ਉਹ ਮੈਂਦਲੀ ਕੰਨਾ ਤੋਂ ਵੀ ਇਸ ਵਕਤ ਰਾਹਤ ਦੀ ਖਤਰ ਜੋ ਉੱਕੇ ਜਿਹੜਾ ਹੈ ਬ੍ਰੀਚ ਉਹ ਕਾਫੀ ਹੱਦ ਤੱਕ ਪੂਰਾ ਹੋ ਗਿਆ ਜਿਹੜਾ ਹੈ ਉੱਥੇ ਰਿਪੇਅਰ ਹੋ ਚੁੱਕਿਆ ਸਰਕਾਰੀ ਦਾ ਮੁੱਖ ਤੇ ਚਲਦਲ ਹੋਗਾ ਲక్ష్ਮੀ ਨਾਰਾਇਣ ਮੰਦੂਲੀ ਦੀ ਸੇਵਾ ਅੱਜ ਕਾਫੀ ਹੱਦ ਤੱਕ ਹੋਇਆ ਤੇ ਉੱਥੇ ਪੈਰ ਬਣ ਗਏ ਤੇ ਸੇਵਾ ਜਾਰੀ ਰਹੂਗੀ ਸ਼ਹਿਰ ਵਾਸੀਆਂ ਨੇ ਬਹੁਤ ਸੇਯੋਗ ਕੀਤਾ ਵੀਡੀਆ ਨੇ ਬਹੁਤ ਸੇਯੋਗ ਕੀਤਾ ਐਮਸੀ ਸਰਵਾਨ ਨੇ ਸੇਯੋਗ ਕੀਤਾ ਜਿਹੜੇ ਮੰਗਲ ਦੇ ਹੋਟਲ ਸੂਖਰਾ ਉਹਨਾਂ ਨੇ ਲੰਗਰ ਪ੍ਰਸ਼ਾਦੇ ਦੇ ਬੰਦੋ ਮੈਂ ਸੋਰੀ ਵਾਕ-ਵਾਕ ਸੰਸਥਾਵਾਂ ਜਿਹੜੇ ਸਭ ਦਾ ਬਹੁਤ ਸਰਪੰਨ ਸਰਵਾਨ ਨਾਲ ਟਰਾਲੀਆਂ ਵੀ ਹਜੇ ਵੀ ਮੰਦਰ ਚ ਇੰਨੀ ਟਰਾਲੀਆਂ ਜਾਨੀ ਕਿ ਸਾਰੇ ਪਿੰਡ ਤੋਂ ਟਰਾਲੀ ਆਈ ਹੈ ਮੰਗਲ ਦੇ ਸਭਾਂ ਕੋਈ ਤਰ ਧਾਰਮਿਕ ਸਮਾਗਮ ਦੇ ਲਈ ਸਭ ਦਾ ਬਹੁਤ ਧੰਨਵਾਦ ਹੂੰ ਸਾਡੇ ਸੇਵਾ ਸਦਨ ਇੱਥੇ ਖੁੱਲ੍ਹਿਆ ਇਤੋਂ ਜਲਦੂ ਸਮਾਨ ਅਸੀਂ ਦੇ ਜਾਰ ਰਹੇ ਹਾਂ ਖੂਬ ਸਾਰੀ ਤਕਵਾਲਾ ਕਿਸੇ ਵੀ ਸਰਪੰਚ ਸਾਹਿਬ ਕਿਤੇ ਵੀ ਲੋੜ ਰਾਸ਼ਨ ਸਮਗਰੀ ਨੂ ਫੂਡ ਪੈਕੇਟਸ ਸੈਨੀਟਰੀ ਪੈਡਸ ਟਾਰਚਸ ਮੋਸਕੀਟੋ ਕਿਟਸ ਜੋ ਵੀ ਦਵਾਈਆਂ ਗਮ ਬੂਟਸ ਹਰ ਤਰ੍ਹਾਂ ਦੇ ਜੋ ਸਮਗਰੀ ਹੈ ਉਹ ਜਿਹੜਾ ਹੈ ਸਾਡੇ ਇੱਥੇ ਹੈ ਜਿਹੜਾ ਹੈ ਉਹ ਇੱਥੇ ਅਵੇਲੇਬਲ ਹੈ ਕਿਸੇ ਨੂੰ ਵੀ ਕੋਈ ਚੀਜ਼ ਦੀ ਜ਼ਰੂਰਤ ਹੈ ਉਹ ਇੱਥੋਂ ਆ ਕੇ ਲੈ ਸਕਦਾ ਹੈ ਜਾਂ ਅਸੀਂ ਆਪਣੀ ਕੱਲ ਤੋਂ ਟੀਮਾਂ ਕੱਲ ਤੋਂ ਜਿਹੜਾ ਹੈ ਇਹ ਦਾ ਸੋ ਕਰਕੇ ਜਿਹੜਾ ਬ੍ਰੀਚ ਵਾਲਾ ਕੰਮ ਓਖਟ ਜਾਊਗਾ ਤਾਂ ਸਾਡੀ ਇਹ ਟੀਮਾਂ ਉਹ ਆਪ ਵੀ ਹਰ ਪਿੰਡ ਜਾ ਕੇ ਜਿਹੜਾ ਹੈ ਉਹ ਵਿਜ਼ਿਟ ਕਰਨੀਆਂ ਸਭ ਦਾ ਬਹੁਤ ਬਹੁਤ ਧੰਨਵਾਦ ਜੀ